ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰੀਆਂ ਵੀ ਆਉਣਗੀਆਂ, ਲੱਗਾ ਰਹਿ ਕਤਾਰ ਵਿੱਚ, ਫੈਸਲਾ ਵੀ ਹੋਊ ਤੇਰਾ ਉਹਦੇ ਦਰਬਾਰ ਵਿੱਚ। ਉਹ ਤਾਂ ਸਭ ਦੀ ਸੁਣੇ ਅਰਦਾਸ, ਹੌਸਲਾ ਰੱਖ ਬੰਦਿਆ। ਉਹ ਤਾਂ ਦੇਰ ਨਾਲ ਦਿੰਦਾ ਏ ਜਵਾਬ, ਹੌਸਲਾ ਤੂੰ ਰੱਖ ਬੰਦਿਆ। ਉਹ ਤਾਂ ਗੂੰਗਿਆਂ ਦੀ ਸੁਣਦਾ ਆਵਾਜ਼, ਹੌਸਲਾ ਤੂੰ ਰੱਖ ਬੰਦਿਆ। ਬੈਠ ਉਹਦੇ ਦਰ ਉੱਤੇ ਵਾਜਾਂ ਉਹਨੂੰ ਮਾਰੀ ਜਾ, ਵਾਹਿਗੁਰੂ ਵਾਹਿਗੁਰੂ ਮੁਖ ਚੋਂ ਉਚਾਰੀ ਜਾ। ਬਸ ਤੇਰੀ ਵੀ ਸੁਣੂਗਾ ਪੁਕਾਰ, ਹੌਸਲਾ ਤੂੰ ਰੱਖ ਬੰਦਿਆ। ਉਹ ਤਾਂ ਦੇਰ ਨਾਲ ਦਿੰਦਾ ਏ ਜਵਾਬ, ਹੌਸਲਾ ਤੂੰ ਰੱਖ ਬੰਦਿਆ। ਉਹ ਤਾਂ ਗੂੰਗਿਆਂ ਦੀ ਸੁਣਦਾ ਆਵਾਜ਼, ਹੌਸਲਾ ਤੂੰ ਰੱਖ ਬੰਦਿਆ। ਕਾਹਲਾ ਨਾ ਤੂੰ ਪਵੀਂ, ਸਹਿਜ ਸਹਿਜ ਨਾਲ ਚੱਲੀ ਜਾਵੀਂ, ਲਾਵੇ ਕਸਵੱਟੀ ਉੱਤੇ ਹੱਸ ਹੱਸ ਝੱਲੀ ਜਾਵੀਂ। ਉਹਦੇ ਦਰ ਦੀ ਮੱਥੇ ਤੇ ਲਾਵੀਂ ਖਾਕ, ਹੌਸਲਾ ਤੂੰ ਰੱਖ ਬੰਦਿਆ। ਉਹ ਤਾਂ ਦੇਰ ਨਾਲ ਦਿੰਦਾ ਏ ਜਵਾਬ, ਹੌਸਲਾ ਤੂੰ ਰੱਖ ਬੰਦਿਆ। ਉਹ ਤਾਂ ਗੂੰਗਿਆਂ ਦੀ ਸੁਣਦਾ ਆਵਾਜ਼, ਹੌਸਲਾ ਤੂੰ ਰੱਖ ਬੰਦਿਆ। ਸੁਣਦਾ ਹੈ ਸਭ ਦੀ, ਸਮੇਂ ਦੀ ਉਡੀਕ ਕਰ, ਛੱਡ ਨਾ ਬੈਠੀਂ ਕਿਤੇ ਘੁੱਟ ਘੁੱਟ ਪੱਲਾ ਫੜ। ਸੁਣਦਾ ਹੈ ਸਭ ਦੀ, ਸਮੇਂ ਦੀ ਉਡੀਕ ਕਰ, ਛੱਡ ਨਾ ਬੈਠੀਂ ਕਿਤੇ ਘੁੱਟ ਘੁੱਟ ਪੱਲਾ ਫੜ। ਮਣ ਨਾ ਬੈਠੀਂ ਕਿਤੇ ਹਾਰ, ਹੌਸਲਾ ਤੂੰ ਰੱਖ ਬੰਦਿਆ। ਉਹ ਤਾਂ ਦੇਰ ਨਾਲ ਦਿੰਦਾ ਏ ਜਵਾਬ, ਹੌਸਲਾ ਤੂੰ ਰੱਖ ਬੰਦਿਆ। ਉਹ ਤਾਂ ਗੂੰਗਿਆਂ ਦੀ ਸੁਣਦਾ ਆਵਾਜ਼, ਹੌਸਲਾ ਤੂੰ ਰੱਖ ਬੰਦਿਆ। ਵਾਰੀਆਂ ਵੀ ਆਉਣਗੀਆਂ, ਲੱਗਾ ਰਹਿ ਕਤਾਰ ਵਿੱਚ, ਫੈਸਲਾ ਵੀ ਹੋਊ ਤੇਰਾ ਉਹਦੇ ਦਰਬਾਰ ਵਿੱਚ। ਬਣ ਕੇ ਰਹੀਂ ਤੂੰ ਪਹਿਰੇਦਾਰ, ਹੌਸਲਾ ਰੱਖ ਬੰਦਿਆ। ਉਹ ਤਾਂ ਗੂੰਗਿਆਂ ਦੀ ਸੁਣਦਾ ਪੁਕਾਰ, ਹੌਸਲਾ ਤੂੰ ਰੱਖ ਬੰਦਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।